ਸਾਹਿਬ ਦੇ ਉੱਪਰ ਜਿਹੜੀ ਦਰਖਾਸਤ ਸਾਡੇ ਵਿਰੋਧੀਆਂ ਨੇ ਦਿੱਤੀ ਸੀ ਸਿੰਘ ਸਾਹਿਬ ਨੇ ਉਹਦੇ ਉੱਪਰ ਸਾਡਾ ਸਪਸ਼ਟੀਕਰਨ ਮੰਗਿਆ ਸੀ ਔਰ ਅਸੀਂ ਸਮਰਪਿਤ ਹੋ ਕੇ ਇੱਕ ਗੋਸ਼ਕ ਦੀ ਤਰ੍ਹਾਂ ਆਪ ਜਾ ਕੇ ਸਿੰਘ ਸਾਹਿਬ ਕੋਲ ਆਪਣਾ ਸਪਸ਼ਟੀਕਰਨ ਦਿੱਤਾ ਸੀ ਸਾਡੇ ਜਿਹੜੇ ਵਿਰੋਧੀ ਭਰਾ ਆ ਇਹ ਆਪ ਹੀ ਚੱਲ ਕੇ ਤਖਤ ਸਾਹਿਬ ਤੇ ਗਏ ਸੀ ਪਰ ਇਹਨਾਂ ਨੂੰ ਮਾੜਾ ਮੋਟਾ ਵੀ ਪ੍ਰੋਸਾ ਕਾਲਤਖਰ ਸਾਹਿਬ ਤੇ ਨਹੀਂ ਹੈ ਇਹਨਾਂ ਨੇ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਸੀ ਕਿ ਇਹਨੂੰ ਜਨਤਕ ਕੀਤਾ ਜਾਵੇ। ਕਹਿੰਦੇ ਨੇ ਕਰਨਾ ਕਿ ਜੇ ਕਾਲਤਖਰ ਸਾਹਿਬ ਤੇ ਭਰੋਸਾ ਨਹੀਂ ਤੇ ਕਾਲਤਖਰ ਸਾਹਿਬ ਤੇ ਜਾਂਦੇ ਕਿਉਂ? ਜੁਰਮ ਸਿੰਘ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਇਹਨੂੰ ਜਨਤਕ ਕਰ ਦਿੱਤਾ। ਔਰ ਇਸ ਸਪਸ਼ਟਿਕੰਦੇ ਵਿੱਚ ਇੱਕ ਤਾਂ 17 ਅਕਤੂਬਰ 2015 ਨੂੰ ਜਦੋਂ ਫਿਰਦੇ ਵਿਦਿ ਘਟਨਾਵਾਂ ਪੰਜਾਬ ਦੇ ਵਿੱਚ ਹੋ ਰਹੀਆਂ ਸੀ। ਜਿਹੜਾ ਆਪਣੇ ਮਨ ਦਾ ਦਰਦ ਆਪਣੇ ਮਨ ਦੀ ਪੀੜਾ ਆਪਣੀ ਬੇਦਨਾ ਸਦਾ ਪ੍ਰਕਾਸ਼ ਸਿੰਘ ਬਾਦਲ ਸਾਹਿਬ ਇੱਕ ਪੱਛਤਾ ਤਾਰ ਦੇ ਪੱਤਰ ਦੇ ਰੂਪ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪ ਦੇ ਕੇ ਆਈ ਸੀ ਇੱਕ ਉਹ ਸਾਰਾ ਪੱਤਰ ਉਹਦਾ ਵੇਰਵਾ ਅਸੀਂ ਇਹਦੇ ਵਿੱਚ ਦਿੱਤਾ ਔਰ ਦੂਜਾ ਹੁਣ ਗੱਲ ਹੈ ਗੁਰੂ ਦੇ ਤਖਤ ਤੇ ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ ਗੁਰੂ ਸਮਰੱਥ ਹੈ ਗੁਰੂ ਜਾਨੀ ਜੀ ਇਹ ਤਰ੍ਹਾਂ ਕਿ ਦ੍ਰਿਲਾ ਉੱਥੇ ਹੁੰਦੀਆਂ ਜਿੱਥੇ ਕਿਸੇ ਨੂੰ ਸਮਝਾਉਣਾ ਹੋਵੇ ਜਾਂ ਕੁਝ ਲੁਕਾਉਣਾ ਹੋਵੇ ਜਦੋਂ ਗੁਰੂ ਦੇ ਤਖਤ ਤੇ ਜਾਣਾ ਹੈ ਤੇ ਫਿਰ ਸੱਚੀ ਭਾਵਨਾ ਲੈ ਕੇ ਤੇ ਸੱਚੇ ਮਨ ਦੇ ਨਾਲ ਉੱਥੇ ਹਾਜ਼ਰ ਹੋਣਾ ਚਾਹੀਦਾ ਇਸ ਕਰਕੇ ਜਿਹੜਾ ਪ੍ਰਧਾਨ ਸਾਹਿਬ ਨੇ ਸਪਸ਼ਟਿਕਰਨ ਲਿਖਿਆ ਕਿ ਇਹ ਦੋ ਲੈਣਾ ਤੁਹਾਨੂੰ ਪੜ ਕੇ ਵੀ ਸੁਣਾ ਦੇਣਾ ਕਿ ਇਹਦੇ ਵਿੱਚ ਉਹਨਾਂ ਨੇ ਸਪਸ਼ਟ ਤੌਰ ਤੇ ਜ਼ਿਕਰ ਕੀਤਾ ਹੈ ਕਿ ਮੈਂ ਬਿਨਾਂ ਕਿਸੇ ਸਵਾਲ ਜਵਾਬ ਦੇ ਸੱਚੇ ਦਿਲੋਂ ਵਾਹਿਗੁਰੂ ਅੱਗੇ ਜੋਦੜੀ ਕਰ ਰਿਹਾ ਹਾਂ ਜੋ ਵੀ ਸਾਡੇ ਖਿਲਾਫ ਲਿਖ ਕੇ ਦਿੱਤਾ ਗਿਆ ਆ ਜਿਹੜੇ 4 ਸਫੇ ਸਾਡੇ ਵਿਰੋਧੀ ਭਰਾਵਾਂ ਨੇ ਲਿਖ ਕੇ ਦਿੱਤੇ ਆ ਜੋ ਵੀ ਸਾਡੇ ਖਿਲਾਫ ਲਿਖ ਕੇ ਦਿੱਤਾ ਗਿਆ ਹੈ ਦਾਸ ਉਸ ਵਾਸਤੇ ਗੁਰੂ ਦੇ ਮਹਾਨ ਤਖਤ ਤੇ ਹਾਜ਼ਰ ਹੋ ਕੇ ਗੁਰੂ ਸਾਹਿਬ ਤੇ ਗੁਰੂ ਪੰਥ ਪਾਸੋਂ ਬਿਨਾਂ ਸ਼ਰਤ ਖਿਮਾਚਨਾ ਕਰਦਾ ਅਨ ਕੰਡੀਸ਼ਨਲ ਅਪੋਲੋ ਕਿ ਜੋ ਕੁਝ ਵੀ ਲਿਖ ਕੇ ਦਿੱਤਾ ਗਿਆ ਕੋਈ ਉਹਦੇ ਤੇ ਅਸੀਂ ਕਿੰਤੂ ਕੋਈ ਤਰਕ ਦਲੀਲ ਨਹੀਂ ਦਿੰਦੇ ਔਰ ਉਸ ਤੋਂ ਅੱਗੇ ਵੀ ਪ੍ਰਧਾਨ ਸਾਹਿਬ ਨੇ ਲਿਖਿਆ ਕਿ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ 10 ਸਾਰੀਆਂ ਭੁਲਣਾ ਨੂੰ ਆਪਣੀ ਝੋਲੀ ਵਿੱਚ ਪਾਉਂਦਾ ਹੈ ਚਾਹੇ ਇਹ ਭੁਲਣਾ ਪਾਰਟੀ ਕੋਲੋਂ ਹੋਈਆਂ ਜਾਂ ਸਰਕਾਰ ਕੋਲੋਂ 10 ਚੇਤ ਚੇਤ ਵਿੱਚ ਹੋਈਆਂ ਇਹਨਾਂ ਸਾਰੀਆਂ ਭੁਲਣਾ ਲਈ ਕਿ ਮੈਂ ਜਾਂਚਨਾ ਕਰਦਾ ਔਰ ਅਸੀਂ ਇਹ ਖਿੱਤੇ ਤੇ ਲਿਖਿਆ ਕਿ ਜੋ ਵੀ ਹੁਕਮ ਸ਼੍ਰੀ ਕਹਾਲਤਖ ਸਾਹਿਬ ਦਾ ਹੋਏਗਾ ਅਸੀਂ ਉਹਨੂੰ ਖਿੜੇ ਮਤੇ ਪ੍ਰਵਾਨ ਕਰਾਂ ਇਸ ਕਰਕੇ ਇਹ ਜਿਹੜੀ ਸਾਰਾ ਸੱਚੇ ਮੈਨੂੰ ਅਸੀਂ ਆਪਣਾ ਸਪਸ਼ਟੀਕਰਨ ਦਿੱਤਾ ਸੀ ਉਹ ਸੰਗਤ ਦੀ ਜਿਹੜਾ ਨਗਰ ਵਾਸਤੇ ਸਿੰਘ ਸਾਹਿਬ ਨੇ ਦਿੱਤਾ ਕਰ ਦਿੱਤਾ ਅਸੀਂ ਆਸ ਕਰਦੇ ਹਾਂ ਕਿ ਸਿੰਘ ਸਾਹਿਬ ਇਹਦੇ ਤੇ ਫੈਸਲਾ ਕਰਨਗੇ ਜੋ ਫੈਸਲਾ ਹੋਏਗਾ ਅਸੀਂ ਪ੍ਰਵਾਨ ਕਰਾਂਗੇ ਅਸੀਂ ਚਾਹੁੰਦੇ ਆ ਕਿ ਪੰਜਾਬ ਜਿਹੜਾ ਇਸ ਗੱਲ ਦੇ ਵਿੱਚੋਂ ਨਿਕਲੇ ਫਿਰ ਪੰਥ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਜਾਵੇ ਇਹ ਸਾਡੀ ਅਰਦਾਸ ਹੈ ਜੋ ਹੁਕਮ ਹੋਏਗਾ ਅਸੀਂ ਪ੍ਰਵਾਨ ਕਰਾਂਗੇ